ਇੱਕ ਵਾਰ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ 10-12 ਸਾਲ ਦਾ ਲੜਕਾ ਆਪਣੇ ਮਾਤਾ-ਪਿਤਾ ਨਾਲ ਰਹਿੰਦਾ ਸੀ। ਇੱਕ ਦਿਨ ਉਹ ਲੜਕਾ ਕਈ ਸਾਲਾਂ ਬਾਅਦ ਆਪਣੇ ਪਿੰਡ ਦਾਦਾ ਜੀ ਕੋਲ ਗਿਆ। ਉੱਥੇ ਜਾ ਕੇ ਉਹ ਹਰ ਸਮੇਂ ਆਪਣੇ ਦਾਦਾ ਜੀ ਨਾਲ ਖੇਡਦਾ, ਗੱਲਾਂ ਕਰਦਾ। ਇੱਕ ਦਿਨ ਖੇਡਦੇ-ਖੇਡਦੇ ਉਸਨੇ ਆਪਣੇ ਦਾਦਾ ਜੀ ਨਾਲ ਗੱਲਾਂ ਕਰਦੇ ਕਿਹਾ ਕਿ ਦਾਦਾ ਜੀ, ਜਦੋਂ ਮੈਂ ਵੱਡਾ ਹੋਵਾਂਗਾ ਤਾਂ ਮੈਂ ਬਹੁਤ ਕਾਮਯਾਬ ਹੋ ਕੇ ਦਿਖਾਵਾਂਗਾ, ਬਹੁਤ ਵੱਡਾ ਆਦਮੀ ਬਣਾਂਗਾ। ਕੀ ਤੁਸੀਂ ਮੈਨੂੰ ਸਫਲ ਹੋਣ ਦੇ ਕੁਝ ਤਰੀਕੇ ਦੱਸ ਸਕਦੇ ਹੋ? ਤਾਂ ਉਸਦੇ ਦਾਦਾ ਜੀ ਮੁਸਕਰਾ ਕੇ ਉਸ ਵੱਲ ਦੇਖਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਹਾਂ ਜ਼ਰੂਰ ਪੁੱਤਰ। ਤਾਂ ਉਸ ਲੜਕੇ ਨੂੰ ਇੱਕ ਪੌਦਿਆਂ ਦੀ ਦੁਕਾਨ ਤੇ ਲੈ ਜਾਂਦੇ ਨੇ, ਜਿੱਥੇ ਕਿ ਛੋਟੇ-ਛੋਟੇ ਪੌਦੇ ਮਿਲਦੇ ਸੀ। ਉੱਥੋਂ ਉਸਦੇ ਦਾਦਾ ਜੀ ਨੇ ਦੋ ਛੋਟੇ ਬੂਟੇ ਖਰੀਦੇ ਤੇ ਲਿਆ ਕੇ ਇੱਕ ਬੂਟਾ ਵੱਡੇ ਗਮਲੇ ਵਿੱਚ ਲਗਾ ਦਿੱਤਾ ਤੇ ਉਸ ਗਮਲੇ ਨੂੰ ਘਰ ਦੇ ਅੰਦਰ ਰੱਖ ਦਿੱਤਾ ਤੇ ਦੂਜਾ ਬੂਟਾ ਉਹ ਆਪਣੇ ਘਰ ਦੇ ਬਾਹਰ ਲਗਾ ਦਿੰਦੇ ਨੇ। ਫਿਰ ਉਹ ਆਪਣੇ ਪੋਤੇ ਨੂੰ ਪੁੱਛਦੇ ਨੇ ਕਿ ਤੇਰਾ ਕੀ ਖਿਆਲ ਹੈ, ਭਵਿੱਖ ਵਿੱਚ ਕਿਹੜਾ ਬੂਟਾ ਚੰਗੀ ਤਰ੍ਹਾਂ ਵੱਡਾ ਹੋਵੇਗਾ? ਲੜਕੇ ਨੇ ਥੋੜ੍ਹਾ ਸੋਚਿਆ ਤੇ ਆਪਣੇ ਦਾਦਾ ਜੀ ਨੂੰ ਕਿਹਾ ਕਿ ਦਾਦਾ ਜੀ, ਜਿਹੜਾ ਬੂਟਾ ਅਸੀਂ ਘਰ ਦੇ ਅੰਦਰ ਲਗਾਇਆ ਹੈ ਉਹ ਚੰਗੀ ਤਰ੍ਹਾਂ ਉੱਗ ਸਕੇਗਾ ਤੇ ਵੱਡਾ ਹੋਵੇਗਾ, ਕਿਉਂਕਿ ਉਹ ਘਰ ਦੇ ਅੰਦਰ ਹਰ ਸਮੱਸਿਆ ਤੋਂ ਸੁਰੱਖਿਅਤ ਹੈ। ਤੇ ਜਿਹੜਾ ਬੂਟਾ ਅਸੀਂ ਬਾਹਰ ਲਗਾਇਆ ਹੈ ਉਸ ਨੂੰ ਕਈ ਚੀਜ਼ਾਂ ਦਾ ਰਿਸਕ ਹੈ, ਜਿਵੇਂ ਕਿ ਸੂਰਜ ਦੀਆਂ ਤੇਜ਼ ਕਿਰਨਾਂ, ਤੂਫਾਨ, ਭਾਰੀ ਮੀਂਹ ਤੇ ਜਾਨਵਰਾਂ ਤੋਂ ਵੀ ਉਸ ਬੂਟੇ ਨੂੰ ਖਤਰਾ ਹੈ। ਉਸਦੇ ਦਾਦਾ ਜੀ ਨੇ ਮੁਸਕਰਾਉਂਦੇ ਹੋਏ ਉਸ ਨੂੰ ਕਿਹਾ ਕਿ ਚਲੋ ਆਉਣ ਵਾਲੇ ਸਮੇਂ ਵਿੱਚ ਦੇਖਦੇ ਹਾਂ ਕਿ ਇਹਨਾਂ ਦੋਵਾਂ ਬੂਟਿਆਂ ਦਾ ਕੀ ਹੁੰਦਾ ਹੈ। ਸਮਾਂ ਆਪਣੀ ਰਫ਼ਤਾਰ ਬੀਤਦਾ ਗਿਆ। ਫਿਰ 4-5 ਸਾਲ ਬਾਅਦ ਲੜਕਾ ਫਿਰ ਆਪਣੇ ਦਾਦਾ ਜੀ ਦੇ ਘਰ ਆਇਆ। ਦਾਦਾ ਜੀ ਨੂੰ ਦੇਖ ਕੇ ਉਹ ਫਿਰ ਤੋਂ ਪੁੱਛਦਾ ਹੈ ਕਿ ਦਾਦਾ ਜੀ, ਪਿਛਲੀ ਵਾਰ ਮੈਂ ਤੁਹਾਨੂੰ ਪੁੱਛਿਆ ਸੀ ਕਿ ਜ਼ਿੰਦਗੀ ਵਿੱਚ ਕਾਮਯਾਬ ਕਿਵੇਂ ਬਣੀਏ, ਪਰ ਤੁਸੀਂ ਮੈਨੂੰ ਕੁਝ ਨਹੀਂ ਦੱਸਿਆ, ਪਰ ਹੁਣ ਤੁਹਾਨੂੰ ਦੱਸਣਾ ਹੀ ਪਵੇਗਾ। ਉਸਦੇ ਦਾਦਾ ਜੀ ਮੁਸਕਰਾਏ ਤੇ ਕਹਿਣ ਲੱਗੇ, ਜ਼ਰੂਰ, ਪਰ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੋਵੇਂ ਬੂਟਿਆਂ ਨੂੰ ਦੇਖੀਏ ਜੋ ਆਪਾਂ ਕੁਝ ਸਾਲ ਪਹਿਲਾਂ ਲਗਾਏ ਸੀ। ਇਹ ਕਹਿ ਕੇ ਉਸਦੇ ਦਾਦਾ ਜੀ ਉਸ ਨੂੰ ਉਸੇ ਥਾਂ ਤੇ ਲੈ ਗਏ ਜਿੱਥੇ ਉਹਨਾਂ ਨੇ ਆਪਣੇ ਘਰ ਅੰਦਰ ਗਮਲੇ ਵਿੱਚ ਬੂਟਾ ਲਗਾਇਆ ਸੀ। ਉਹਨਾਂ ਨੇ ਦੇਖਿਆ ਕਿ ਉਹ ਬੂਟਾ ਇੱਕ ਵੱਡਾ ਬੂਟਾ ਬਣ ਚੁੱਕਿਆ ਹੈ ਤੇ ਫਿਰ ਉਹ ਘਰ ਤੋਂ ਬਾਹਰ ਲਗਾਏ ਗਏ ਦੂਜੇ ਬੂਟੇ ਕੋਲ ਗਏ ਤਾਂ ਉਹਨਾਂ ਨੇ ਦੇਖਿਆ ਕਿ ਉਹ ਛੋਟਾ ਜਿਹਾ ਬੂਟਾ ਹੁਣ ਇੱਕ ਬਹੁਤ ਵੱਡਾ ਤੇ ਵਿਸ਼ਾਲ ਰੁੱਖ ਬਣ ਗਿਆ ਹੈ। ਉਸ ਦੀਆਂ ਟਾਹਣੀਆਂ ਬਹੁਤ ਮਜ਼ਬੂਤ ਤੇ ਲੰਬੀਆਂ ਸੀ ਤੇ ਉਸ ਦਾ ਪਰਛਾਵਾਂ ਸਾਰੀ ਜ਼ਮੀਨ ਉੱਤੇ ਪੈ ਰਿਹਾ ਸੀ। ਹੁਣ ਲੜਕੇ ਦੇ ਦਾਦਾ ਜੀ ਨੇ ਉਸ ਵੱਲ ਦੇਖਿਆ ਤੇ ਉਸ ਨੂੰ ਪੁੱਛਿਆ ਕਿ ਦੱਸੋ, ਕਿਹੜਾ ਬੂਟਾ ਵੱਡਾ ਤੇ ਮਜ਼ਬੂਤ ਹੋ ਗਿਆ ਹੈ, ਕਿਹੜਾ ਬੂਟਾ ਜ਼ਿਆਦਾ ਸਫਲ ਹੋਇਆ ਹੈ? ਲੜਕੇ ਨੇ ਕਿਹਾ ਕਿ ਜਿਹੜਾ ਬੂਟਾ ਅਸੀਂ ਬਾਹਰ ਲਗਾਇਆ ਹੈ। ਪਰ ਦਾਦਾ ਜੀ, ਇਹ ਕਿਵੇਂ ਸੰਭਵ ਹੈ? ਇਸ ਪੌਦੇ ਨੇ ਕਈ ਖਤਰਨਾਕ ਹਾਲਾਤਾਂ ਨੂੰ ਝੱਲਿਆ ਹੋਵੇਗਾ, ਕਈ ਮੁਸ਼ਕਲਾਂ ਆਈਆਂ ਹੋਣਗੀਆਂ, ਪਰ ਫਿਰ ਵੀ ਇਹ ਬੂਟਾ ਇੰਨਾ ਵੱਡਾ ਰੁੱਖ ਕਿਵੇਂ ਬਣ ਗਿਆ? ਉਸਦੇ ਦਾਦਾ ਜੀ ਨੇ ਉਸ ਵੱਲ ਦੇਖਿਆ ਤੇ ਕਿਹਾ, ਤੁਸੀਂ ਸਹੀ ਕਹਿ ਰਹੇ ਹੋ, ਜੋ ਬੂਟਾ ਅਸੀਂ ਬਾਹਰ ਲਾਇਆ ਸੀ, ਉਸਨੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕੀਤਾ ਹੈ ਤੇ ਉਹਨਾਂ ਹੀ ਸਮੱਸਿਆਵਾਂ ਨਾਲ ਨਜਿੱਠਦੇ ਸਮੇਂ ਇਹ ਇੰਨਾ ਵੱਡਾ ਤੇ ਵਿਸ਼ਾਲ ਬਣ ਗਿਆ ਹੈ ਤੇ ਹੁਣ ਉਹ ਆਪਣੀਆਂ ਟਾਹਣੀਆਂ ਨੂੰ ਜਿੰਨਾ ਚਾਹੇ ਵਧਾ ਸਕਦਾ ਹੈ ਤੇ ਤੂਫਾਨ, ਭਾਰੀ ਮੀਂਹ ਵਰਗੀਆਂ ਸਮੱਸਿਆਵਾਂ ਇਸ ਦੀਆਂ ਟਾਹਣੀਆਂ ਨੂੰ ਹੋਰ ਵੀ ਮਜ਼ਬੂਤ ਬਣਾਉਂਦੀਆਂ ਨੇ ਤੇ ਇਸੇ ਕਾਰਨ ਅੱਜ ਉਹ ਇੱਕ ਵਿਸ਼ਾਲ ਰੁੱਖ ਬਣ ਗਿਆ ਹੈ ਤੇ ਹੁਣ ਇਹ ਸਾਰੀਆਂ ਸਮੱਸਿਆਵਾਂ ਉਸ ਦੇ ਸਾਹਮਣੇ ਬਹੁਤ ਛੋਟੀਆਂ ਨੇ। ਫਿਰ ਉਸ ਦੇ ਦਾਦਾ ਜੀ ਨੇ ਉਸ ਵੱਲ ਦੇਖਿਆ ਤੇ ਉਸ ਨੂੰ ਕਿਹਾ ਕਿ ਪੁੱਤਰ, ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੰਘਰਸ਼ ਨਹੀਂ ਕਰੋਗੇ, ਜਦੋਂ ਤੱਕ ਤੁਸੀਂ ਮੁਸ਼ਕਲਾਂ ਵਿੱਚੋਂ ਨਹੀਂ ਗੁਜ਼ਰੋਗੇ, ਉਦੋਂ ਤੱਕ ਤੁਸੀਂ ਆਪਣੇ ਜੀਵਨ ਵਿੱਚ ਸਫਲਤਾ ਪ੍ਰਾਪਤ ਨਹੀਂ ਕਰ ਸਕਦੇ। ਜੇਕਰ ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਆਰਾਮਦਾਇਕ ਚੋਣਾਂ ਹੀ ਕਰਦੇ ਹੋ, ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਓਨਾ ਗਰੋ ਨਹੀਂ ਕਰ ਪਾਓਗੇ, ਵਿਕਾਸ ਨਹੀਂ ਕਰ ਪਾਓਗੇ ਜਿੰਨਾ ਕਿ ਤੁਸੀਂ ਕਰ ਸਕਦੇ ਹੋ। ਤੇ ਜੇਕਰ ਤੁਸੀਂ ਹਰ ਸਮੱਸਿਆ ਲਈ ਤਿਆਰ ਰਹੋਗੇ, ਸੰਘਰਸ਼ ਲਈ ਹਮੇਸ਼ਾ ਤਿਆਰ ਰਹੋਗੇ, ਤਾਂ ਤੁਹਾਡੇ ਲਈ ਕੋਈ ਵੀ ਮੰਜ਼ਿਲ ਹਾਸਲ ਕਰਨਾ ਅਸੰਭਵ ਨਹੀਂ ਹੋਵੇਗਾ, ਕਠਿਨ ਨਹੀਂ ਹੋਵੇਗਾ ਤੇ ਫਿਰ ਵੱਡੀਆਂ ਵੱਡੀਆਂ ਮੁਸ਼ਕਲਾਂ ਵੀ ਤੁਹਾਨੂੰ ਛੋਟੀਆਂ ਲੱਗਣਗੀਆਂ। ਇਹ ਸੁਣ ਕੇ ਲੜਕੇ ਨੇ ਇੱਕ ਡੂੰਘਾ ਸਾਹ ਲਿਆ ਤੇ ਫਿਰ ਉਸ ਵਿਸ਼ਾਲ ਤੇ ਵੱਡੇ ਦਰਖਤ ਵੱਲ ਦੇਖਣ ਲੱਗਾ। ਉਸ ਦੇ ਦਾਦਾ ਜੀ ਦੇ ਬੋਲ ਉਸ ਦੇ ਮਨ ਵਿੱਚ ਗੂੰਜ ਰਹੇ ਸੀ। ਦੋਸਤੋ, ਸਮੱਸਿਆਵਾਂ, ਰੁਕਾਵਟਾਂ, ਮੁਸ਼ਕਲਾਂ, ਇਹਨਾਂ ਚੀਜ਼ਾਂ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਦੁਸ਼ਮਣ ਸਮਝਦੇ ਹਾਂ, ਪਰ ਇਹ ਰੁਕਾਵਟਾਂ, ਇਹ ਮੁਸ਼ਕਲਾਂ ਸਾਨੂੰ ਸਾਡੇ ਜੀਵਨ ਵਿੱਚ ਮਜ਼ਬੂਤ ਤੇ ਵਧੇਰੇ ਸਫਲ ਬਣਾਉਂਦੀਆਂ ਨੇ। ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਤਾਂ ਸਮਝ ਲਿਓ ਕਿ ਤੁਸੀਂ ਗਲਤ ਟਰੈਕ ਤੇ ਹੋ, ਗਲਤ ਰਸਤੇ ਉੱਪਰ ਹੋ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਛੋਟੀ ਜਿਹੀ ਕਹਾਣੀ ਤੋਂ ਜੋ ਸਾਨੂੰ ਵੱਡੀ ਸਿੱਖਿਆ ਮਿਲਦੀ ਹੈ, ਉਸ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਕਾਮਯਾਬੀ ਦੇ ਰਾਹਾਂ ਵੱਲ ਨੂੰ ਜਾਓਗੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ ਤੇ ਹਮੇਸ਼ਾ ਆਪਣਾ ਖਿਆਲ ਰੱਖੋ। ਸ਼ੁਕਰੀਆ।